ਬੜਾ ਪੰਜਾਬ ਨਾਲ ਕਨੈਕਸ਼ਨ ਹੈ। ਪਿਕਚਰ ਦੀ ਕਹਾਣੀ ਪੰਜਾਬ ਤੋਂ ਸ਼ੁਰੂ ਹੁੰਦੀ ਹੈ। ਫਿਲਮ ਬਣਾਉਣੇ ਵਾਲੇ ਜਿਹੜੇ ਲੋਕ ਹੈ, ਉਹਨਾਂ ਦਾ ਇਹ ਸੋਚਣਾ ਸੀ ਕਿ ਇਹਦੀ ਸ਼ੁਰੂਆਤ ਪੰਜਾਬ ਤੋਂ ਹੀ ਕਰੀਏ, ਚੰਡੀਗੜ੍ਹ ਤੋਂ ਹੀ ਕਰੀਏ।
ਪੁੱਤਰ ਵੱਲੋਂ ਕਿਹੜਾ ਇੱਕ ਪੁੱਛਣਾ ਚਾਹਾਂਗੀ ਕੰਪਲੀਮੈਂਟ ਦਿੱਤਾ ਵੀ ਅ, ਪਾਪਾ ਆਹ ਕਮਾਲ ਕਰਤੀ ਅੱਜ ਤੇ?
ਉਹ ਇਸ ਤਰ੍ਹਾਂ ਕਹਿੰਦਾ ਹੀ ਨਹੀਂ ਜੀ, ਮੈਨੂੰ ਤਾਂ ਕਹਿੰਦਾ, "ਪਾਪਾ, ਇਹ ਠੀਕ ਕਰੋ, ਇਹ ਠੀਕ ਕਰੋ।"
ਪਹਿਲਾਂ ਤਾਂ ਤੁਸੀਂ ਆਏ ਹੋ ਪੰਜਾਬ ਦੇ ਵਿੱਚ, ਤੁਹਾਨੂੰ ਮੋਸਟ welcome ਆ। ਤਾਂ ਪੰਜਾਬ ਦੇ ਵਿੱਚ ਅੱਜ ਪ੍ਰੀਮੀਅਰ ਰੱਖਿਆ ਗਿਆ ਹੈ, ਪਹਿਲਾਂ ਤਾਂ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬੜੀ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਅ, ਫਿਲਮ Heer Express ਜਿਹੜੀ ਬਾਰਾਂ ਸਤੰਬਰ ਨੂੰ ਰਿਲੀਜ਼ ਹੋਏਗੀ ਸਿਨੇਮਿਆਂ 'ਚ, ਉਹਦਾ ਪ੍ਰੀਮੀਅਰ ਇੱਥੇ ਪੰਜਾਬ 'ਚ ਕੀਤਾ ਜਾ ਰਿਹਾ ਹੈ। ਔਰ ਬੜਾ ਪੰਜਾਬ ਨਾਲ ਕਨੈਕਸ਼ਨ ਹੈ। ਪਿਕਚਰ ਦੀ ਕਹਾਣੀ ਪੰਜਾਬ ਤੋਂ ਸ਼ੁਰੂ ਹੁੰਦੀ ਹੈ। ਅ, ਮੇਰਾ ਕੈਰੈਕਟਰ ਪੰਜਾਬ ਦਾ ਪਿਕਚਰ ਦੇ ਅੰਦਰ, ਬ- ਬੈਰੀ ਮਾਮਾ, ਅ, ਹੀਰ ਪੰਜਾਬ ਦੀ ਹੈ। ਔਰ ਨਾਲੇ ਕਿਆ ਹੈ ਕਿ ਜੀ ਪੰਜਾਬ ਤੋਂ ਕਹਾਣੀ ਸ਼ੁਰੂ ਹੁੰਦੀ ਹੈ, ਜਿਹੜੀ ਲੰਡਨ ਜਾਂਦੀ ਹੈ, ਦੂਜੀ ਜਗ੍ਹਾ ਜਾਂਦੀ ਹੈ। ਔਰ ਫਿਲਮ ਦੀ ਜਿਹੜੀ ਮੇਨ ਹੀਰੋਇਨ ਹੈ ਦਿਵਿਤਾ ਜੁਨੇਜਾ, ਉਹ ਪੰਜਾਬ ਦੀ ਹੈਗੀ ਹੈ।
ਜੀ।
ਚੰਡੀਗੜ੍ਹ ਅੰਬਾਲਾ ਦੀ ਰਹਿਣ ਵਾਲੀ ਕੁੜੀ ਹੈ। ਇੱਥੇ ਹੀ ਪੜ੍ਹੀ ਲਿਖੀ ਹੈ, ਇੱਥੇ ਹੀ ਉਹਨੇ ਡਰਾਮਾ ਐਕਟਿੰਗ ਇੱਥੇ ਹੀ ਸਿੱਖੀ, ਤੇ ਖੁਸ਼ੀ ਦੀ ਗੱਲ ਹੈ। ਔਰ ਫਿਲਮ ਬਣਾਉਣੇ ਵਾਲੇ ਜਿਹੜੇ ਲੋਕ ਹੈ, ਉਹਨਾਂ ਦਾ ਇਹ ਸੋਚਣਾ ਸੀ ਕਿ ਇਹਦੀ ਸ਼ੁਰੂਆਤ ਪੰਜਾਬ ਤੋਂ ਹੀ ਕਰੀਏ, ਚੰਡੀਗੜ੍ਹ ਤੋਂ ਹੀ ਕਰੀਏ। ਇਸ ਕਰਕੇ ਅਸੀਂ ਸਾਰੇ ਇੱਥੇ ਆਏ ਹੋਏ ਹਾਂ ਫਿਲਮ Heer Express ਦੇ ਪ੍ਰੀਮੀਅਰ ਵਾਸਤੇ। ਐਂਡ ਮੈਂ ਤੁਹਾਨੂੰ ਕਹਿਣਾ ਕਿ ਜੀ ਬੜੀ ਤਾਰੀਫ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਇਹ ਫਿਲਮ ਬਣਾਈ ਹੈ। ਡਾਇਰੈਕਟਰ ਉਮੇਸ਼ ਸ਼ੁਕਲਾ, ਪ੍ਰੋਡਿਊਸਰ ਸੰਜੇ ਗਰੋਵਰ, ਜਿਹੜਾ ਮੇਰਾ ਬੇਟਾ ਹੈ।
ਜੀ।
ਸੰਜੇ ਗਰੋਵਰ ਦੀ ਇਹ ਸਟੋਰੀ ਵੀ ਹੈ ਪਿਕਚਰ ਦੀ ਕਹਾਣੀ।
ਜੀ।
ਪ੍ਰੋਡਿਊਸਰ ਆਸ਼ੀਸ਼ ਵਾਗ, ਪ੍ਰੋਡਿਊਸਰ ਸੰਪਦਾ ਵਾਗ, ਸਾਰੇ ਜਿੰਨੇ ਲੋਕ ਇਸ ਫਿਲਮ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਵਧਾਈ, ਮੁਬਾਰਕਬਾਦ। ਬਾਬਾ ਮਿਹਰ ਕਰੇ, ਪਿਕਚਰ ਚਲੇ।
ਜੀ, ਤੁਸੀਂ ਬਹੁਤ ਵੱਡੇ ਐਕਟਰ ਹੋ ਤੇ ਜਦੋਂ ਆਪਣੇ ਪੁੱਤਰ ਦੀ ਕਿਸੇ ਇਸ ਤਰ੍ਹਾਂ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਦਾ ਤਾਂ ਕੀ ਕਿੰਨਾ ਪ੍ਰਾਊਡ ਫੀਲ ਕਰਦੇ ਹੋ ਐਜ਼ ਅ ਫਾਦਰ?
ਬਹੁਤ ਪ੍ਰਾਊਡ ਜੀ, ਬੜੀ ਖੁਸ਼ੀ ਦੀ ਗੱਲ ਹੈ ਜੀ। ਹਰ ਪੇਰੈਂਟ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦ ਤੁਸੀਂ ਆਪਣੇ ਬੱਚੇ ਦੇ ਨਾਲ ਕੰਮ ਕਰ ਰਹੇ ਹੋ, ਆਪਣੇ ਦੇ ਬੱਚੇ ਦੇ ਵਾਸਤੇ ਕੰਮ ਕਰ ਰਹੇ ਹੋ ਜੀ। Thank you so much.
ਜਦੋਂ ਜਦੋਂ ਇਹਦੇ ਵਿੱਚ ਕੰਮ ਕਰ ਰਹੇ ਸੀਗੇ ਤਾਂ ਪੁੱਤਰ ਵੱਲੋਂ ਕਿਹੜਾ ਇੱਕ ਪੁੱਛਣਾ ਚਾਹਾਂਗੀ ਕੰਪਲੀਮੈਂਟ ਦਿੱਤਾ ਵੀ ਅ, ਪਾਪਾ ਆਹ ਕਮਾਲ ਕਰਤੀ ਅੱਜ ਤੇ?
ਉਹ ਇਸ ਤਰ੍ਹਾਂ ਕਹਿੰਦਾ ਹੀ ਨਹੀਂ ਜੀ, ਮੈਨੂੰ ਤਾਂ ਕਹਿੰਦਾ, "ਪਾਪਾ, ਇਹ ਠੀਕ ਕਰੋ, ਇਹ ਠੀਕ ਕਰੋ।"
ਕੀ ਬਾਤ ਹੈ! Thank you so much sir, thank you.
Thank you.